ਆ ਗਏ ਜੇ?
ਹਾਂ, ਆ ਗਈ।
ਮੈਨੂੰ ਤਾਂ ਕੱਲ ਇੰਨਾ ਵਧੀਆ ਲੱਗਾ ਨਾ ਕਿ ਵੀਰ ਨੇ ਜਦੋਂ ਕਿਹਾ ਨਾ ਭੂਆ ਨੂੰ ਕਿ ਭੂਆ ਦਾ ਝੋਲਾ ਚੁੱਕੋ, ਬਾਹਰ ਤੇ ਸੁੱਟੋ, ਮੈਨੂੰ ਬੜਾ ਹੀ ਮੇਰੇ ਮਨ ਨੂੰ ਸ਼ਾਂਤੀ ਮਿਲੀ।
ਹੂੰ।
ਜਿੱਦਾਂ ਉਦਣ ਕਹਿੰਦੀ ਕਿ ਤੇਰੀ ਨਨਾਣ ਨਾਲ ਗੱਲ ਕਰਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ। ਚੰਗਾ ਸਗੋਂ ਜਾਵੇ ਗਲੋਂ ਲੱਥੇ।
ਨਹੀਂ ਚੱਲੀਏ, ਏਦਾਂ ਨਹੀਂ ਕਹੀਦਾ, ਮੈਂ ਰੋਕ ਲਿਆ ਉਹਨੂੰ।
ਓਹੋ, ਕਾਹਤੋਂ ਰੋਕਿਆ ਜੀ ਉਹਨੂੰ?
ਮੇਰੀ ਗੱਲ ਸੁਣ, ਉਹ ਰੁੱਸ ਕੇ ਚੱਲੀ ਸੀ ਤੇ ਧੀਆਂ ਏਦਾਂ ਚੰਗੀਆਂ ਨਹੀਂ ਲੱਗਦੀਆਂ ਰੁੱਸ ਕੇ ਜਾਂਦੀਆਂ, ਹਨਾ? ਖੁਸ਼ੀ ਖੁਸ਼ੀ ਜਾਵੇ ਆਪਣੇ ਘਰ, ਖੁਸ਼ੀ ਖੁਸ਼ੀ ਆਈ ਹੈ ਨਾ ਤੇ ਖੁਸ਼ੀ ਖੁਸ਼ੀ ਜਾਵੇ।
ਇੱਥੇ ਕਿੰਨੀਆਂ ਕੁ ਖੁਸ਼ੀਆਂ ਕਰਨ ਦੀ, ਕਿੰਨਾ ਕੁ ਤੁਹਾਡੀ ਧੀ ਨੂੰ ਖੁਸ਼ ਰੱਖਣ ਦੀ ਤੇ ਕਿੰਨਾ ਕੁ ਤੁਹਾਡੇ ਪੁੱਤ ਨੂੰ ਕਰਨ ਦੀ। ਪੰਜਾਹ ਪੰਜਾਹ ਗੱਲਾਂ ਕਰ ਦਿੰਦੀ ਆ, ਨਾ ਧੀ ਨੂੰ ਛੱਡਦੀ ਤੁਹਾਡੀ ਨੂੰ, ਨਾ ਪੁੱਤ ਨੂੰ ਛੱਡਦੀ। ਤੂੰ ਹੀ ਰੱਖ ਕੇ ਉਹ ਕੋ ਕੀ ਕਰਾਉਣਾ ਸੀ, ਜਾਂਦੀ ਤੇ ਜਾਣ ਦੇਣਾ ਸੀ।
ਮਨਮੀਤ ਵੇਖ, ਤੂੰ ਤਾਂ ਕਹਿੰਦੀ ਆ ਨਾ, ਪਰ ਮੇਰਾ ਫਰਜ਼ ਹੀ ਉਹਨੂੰ ਰੋਕਣਾ। ਮੈਂ ਉਹਨੂੰ ਰੋਕਿਆ ਤੇ ਉਹ ਚੱਲ ਉਹ ਬਹਿ ਗਈ, ਨਹੀਂ ਗਈ ਹੈਗੀ। ਪਰ ਏਦਾਂ ਵੀ ਨਹੀਂ ਨਾ ਚੰਗਾ ਲੱਗਦਾ ਹੈਗਾ ਵੀ ਅਸੀਂ ਅਗਲੇ ਨੂੰ ਮੈਂ ਬਾਹੋਂ ਫੜ ਕੇ ਥੋੜ੍ਹਾ ਉਹਨੂੰ ਘਰੋਂ ਕੱਢਣਾ ਵਾ। ਤੈਨੂੰ ਪਤਾ ਨਾ ਤੇਰੇ ਵੀਰ ਪਿਓ ਦੀ ਕੱਲੀ ਕੱਲੀ ਭੈਣ ਹੀ, ਤੇ ਜੇ ਇਹਨੇ ਕਿਤੇ ਉਹਨਾਂ ਨੂੰ ਸ਼ਿਕਾਇਤ ਲਾਤੀ ਨਾ ਤੇ ਉਹਨਾਂ ਨੇ ਮੇਰੀ ਚੰਗੀ ਕਲਾਸ ਲਾ ਦੇਣੀ।
ਤੇ ਮੈਂ ਕਿਹੜੇ ਆਪਣੇ ਪਿਓ ਦੀਆਂ ਦੋ ਧੀਆਂ, ਮੈਂ ਵੀ ਤੇ ਕੱਲੀ ਕੱਲੀ, ਮੈਂ ਵੀ ਆਪਣੇ ਭਰਾ ਦੀ ਕੱਲੀ ਕੱਲੀ ਭੈਣ ਆ। ਸਾਡੇ ਬਾਰੇ ਤੇ ਉਹ ਬੜਾ ਕੁਛ ਬੋਲਣਾ ਚਾਹੁੰਦੀ ਹੈ, ਹੈਂ। ਤੇ ਹੁਣ ਮੈਂ ਵੀ ਕੀ ਕਰ- ਬੈਠੀ ਸਵੇਰ ਦੀ ਭੁੱਖੀ ਭਾਣੀ ਮੂੰਹ ਜਿਹਾ ਵਟੇਰ ਕੇ, ਮੈਂ ਬੈਠੀ ਤੇ ਬੈਠੀ ਰਹਿ, ਮੈਂ ਵੀ ਨਹੀਂ ਬੁਲਾਇਆ ਸਵੇਰ ਦਾ।
ਨਹੀਂ, ਹੁਣ ਮੈਂ ਕਹਿ ਕੇ ਆਈ ਆ, ਮੈਂ ਕਿਹਾ ਚੱਲ ਸੀਮਾ ਨੂੰ ਕਹਿੰਦੀ ਆ ਤੇ ਰੋਟੀ ਬਣਾ ਕੇ ਦਿੰਦੀ, ਰੋਟੀ ਰਾਟੀ ਖਾ।
ਉਹ ਤੇ ਉਹਨੇ ਖਾ ਹੀ ਲੈਣੀ ਹੁਣ ਸਵਾਦ ਨਾਲ ਜਦੋਂ ਮਿਲ ਜਾਣੀ।
ਹਾਂ, ਪਰ ਨਹੀਂ ਮਨਮੀਤ,
ਤੁਸੀਂ ਗਲਤੀ ਕੀਤੀ, ਜਾਂਦੀ ਸੀ ਨਾ, ਜਾਣ ਦੇਣਾ ਸੀਗਾ।
ਮਨਮੀਤ ਤੂੰ ਨਿਆਣਿਆਂ ਵਾਲੀਆਂ ਗੱਲਾਂ ਕਰਦੀ, ਤੇਰੀ ਹਲੇ ਨਾ ਨਿਆਣ ਮੱਤ ਹੈਗੀ ਆ।
ਮੰਮੀ ਉਹ ਨੀ ਗੱਲ ਹੈਗੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ। ਚਲੋ ਫਿਰ ਵੀ ਉਹ ਘਰ ਦੀ ਧੀ, ਜਿਹੋ ਜਿਹੀ ਮੈਂ ਉਹੋ ਜਿਹੀ। ਮੈਨੂੰ ਕੱਲ ਗੁੱਸਾ ਲੱਗਾ, ਕਹਿੰਦੀ ਪਾਈ ਜੁੱਤੀ ਦੋ ਦਿਨਾਂ ਬਾਅਦ ਤੂੰ ਇੱਥੇ ਪੇਕੇ ਵੜੀ ਰਹਿੰਦੀ ਹੈ। ਤੇ ਜਿੰਨੇ ਪੇਕੇ ਉਹਦੇ ਉਨੇ ਹੀ ਮੇਰੇ ਆ ਨਾ।
ਚੱਲ ਇਹ ਤੇ ਉਹਨੂੰ ਵੀ ਪਤਾ ਨਾ ਵੀ ਕਿੰਨਾ ਹਾਲਾਤਾਂ 'ਚ ਤੂੰ ਇੱਥੇ ਆਈ ਆ, ਕੀ ਗੱਲ ਹੋਈ ਆ, ਪਤਾ ਤੇ ਉਹਨੂੰ ਸਾਰੀ ਗੱਲ ਦਾ ਹੀ ਹੈਗਾ। ਤੇ ਚੱਲ ਹੁਣ ਜੇ ਉਹ ਕਰਦੀ ਆ, ਉਹਦਾ ਸੁਭਾਅ ਹੀ ਬਣ ਗਿਆ ਹੈਗਾ, ਉਹਨੇ ਹਰ ਗੱਲ ਦੇ ਵਿੱਚ ਬੋਲਣਾ ਵਾ, ਕਰਨਾ ਵਾ, ਤੇ ਅਸੀਂ ਵੀ ਕੀ ਕਰ ਸਕਦੇ ਹੈਗੇ।
ਓਦਾਂ ਮੈਨੂੰ ਇੱਥੇ ਬੈਠੀ ਭੂਆ ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਦੱਸਣ ਦੀ, ਤੇ ਮੈਂ ਨਹੀਂ ਹਾਂ ਵੀ ਨਹੀਂ ਅਸੀਂ ਗਲਤ ਆ, ਅਸੀਂ ਗਲਤੀ ਕਰ ਲਏ ਆ ਨਾ। ਚਲੋ ਅਸੀਂ ਫਿਰ ਵੀ ਛੋਟੇ ਹਾਂ ਤੇ ਭੂਆ ਕੋ ਮਾਫੀ ਮੰਗੀ ਦੀ ਸੀ ਵੀ ਨਹੀਂ ਭੂਆ ਜੀ, ਸਾਡੇ ਕੋ ਵੱਧ ਘੱਟ ਗੱਲ ਕੀਤੀ ਗਈ, ਤੁਹਾਡੇ ਕੋ ਮਾਫੀ ਮੰਗਦੇ ਆ। ਹੁਣ ਹੁਣ ਤੁਸੀਂ ਵੀ ਆਖੋਗੇ ਨਾ ਮੈਂ ਨਹੀਂ ਮਾਫੀ ਮੰਗਣੀ ਇਹਦੇ ਕੋਲੋਂ ਜੇ ਮੈਂ ਵੱਧ ਘੱਟ ਬੋਲੀ ਇਹਨੂੰ।
ਚੱਲ ਮਨਮੀਤ ਉੱਠ, ਏਦਾਂ ਕਰ, ਭੂਆ ਨੂੰ ਦੋ ਫੁਲਕੇ ਲਾ ਕੇ ਦੇ, ਨਾਲੇ ਆਪ ਵੀ ਬਣਾ ਕੇ ਖਾ।
ਮੈਂ ਨਹੀਂ ਖਾਣੀ ਨਾ ਆਪ ਤੇ ਨਾ ਮੈਂ ਭੂਆ ਨੂੰ ਬਣਾ ਕੇ ਦੇਣੀ ਆ, ਆਪੇ ਭੂਆ ਦੀ ਸਕੀ ਬਣਾ ਕੇ ਖਵਾ ਦੇਗੀ ਰੋਟੀ ਉਹਨੂੰ।
ਮਨਮੀਤ, ਸੀਮਾ ਮੇਰੇ ਖਿਆਲ ਕੋਠੇ ਗਈ ਆ, ਕੱਪੜੇ ਕੁਪੜੇ ਵੇਖਦੀ ਹੋਣੀ ਪਈ ਆ, ਕੁਛ ਨਹੀਂ ਹੁੰਦਾ, ਉੱਠ।
ਹਮ, ਉਹ ਵੀ ਤੁਰੀ ਜਾਂਦੀ ਜੇ। ਹੁਣ ਮੈਂ ਕਿਹਨੂੰ ਖਵਾਵਾਂ ਰੋਟੀਆਂ, ਕੰਧਾਂ ਨੂੰ?
ਲੈ ਇਹ ਕਿੱਥੇ ਚੱਲ ਗਈ ਆ?
ਉਹ ਜਿੱਥੇ ਜਿੱਥੇ ਅਮ, ਸੀਮਾ ਤੇ ਉੱਥੇ ਉੱਥੇ ਭੂਆ, ਆਪੇ ਦੋਵੇਂ ਬਣਾ ਕੇ ਖਾਂਦੀਆਂ ਰਹਿਣਗੀਆਂ। ਤੇ ਹੋਰ ਮੈਂ ਤੇ ਆਪਣੀ ਬਣਾ ਕੇ ਆਪੇ ਖਾ ਲੈਣੀ, ਤੁਸੀਂ ਖਾਣੀ?
ਨਹੀਂ, ਮੈਂ ਨਹੀਂ ਖਾਣੀ। ਉਹ ਲੱਕੀ ਵੀ ਮੇਰੇ ਖਿਆਲ ਖਾ ਕੇ ਨਹੀਂ ਗਿਆ, ਉਹ ਤੇ ਦੁਕਾਨ ਤੇ ਚੱਲ ਗਿਆ ਈ।
ਚਲਾ ਗਿਆ ਡਰਪੋਕ?
ਤੇ ਹੋਰ।
ਮੈਨੂੰ ਵੀ ਨਾ ਉਹਦੀਆਂ ਗੱਲਾਂ ਤੇ ਗੱਲ ਤੇ ਹਾਸਾ ਹੀ ਆ ਗਿਆ। ਆਹ ਕਹਿੰਦਾ ਉਹ ਮੈਨੂੰ ਧਮਕੀ ਲਾ ਕੇ ਗਿਆ ਸ਼ਟਰ ਬੰਦ, ਮੈਂ ਤੇ ਦੁਕਾਨ ਬੰਦ ਕਰਕੇ ਘਰ ਆ ਗਿਆ। ਮੈਂ ਨਹੀਂ, ਵੀਰ ਮੇਰੇ ਨੇ ਸਿਰਫ ਕੱਦ ਕਾਠ ਹੀ ਵਧਾਇਆ ਵਾ, ਹੈ ਦਿਲੋਂ ਡਰਪੋਕ ਹੀ ਜੇ।
ਡਰਪੋਕ ਹੀ ਆ ਕਿ ਇੰਨੇ ਦਿਨਾਂ ਦਾ ਮੈਂ ਉਹਨੂੰ ਰੌਲਾ ਪਾਉਣ ਡਈ ਵੀ ਜਾ, ਦੋ ਦਿਨ ਹੋ ਗਏ ਆ ਘਰ ਬੈਠਾ ਤੂੰ ਤੂੰ ਜਾ ਜਾ ਦੁਕਾਨ ਤੇ ਨਾ।
ਇਹ ਨਾ ਹੋਵੇ ਮੇਰੇ ਨਨਾਣ ਵੀ ਨਾ ਫੇਰ ਕੋਈ ਹੱਥੋਂ ਪਾਈ ਹੋ ਕੇ ਆ ਜਾਵੇ।
ਨਹੀਂ ਹੁੰਦਾ ਮਨਮੀਤ, ਉਹ ਵੀ ਕਿਹੜਾ ਐਡਾ ਸ਼ਦਾਈ ਥੋੜਾ ਵੀ ਆ ਕੇ ਤੇ ਗ- ਪੈ ਜਾਊਗਾ ਹੱਥੀ।
ਆਹੋ, ਪਤਾ ਦਿਮਾਗ ਦਾ ਨਹੀਂ ਨਾ ਪਤਾ ਹੁੰਦਾ।
ਚੱਲ ਕੋਈ ਨਹੀਂ, ਜੋ ਹੋਊਗਾ ਵੇਖੀ ਜਾਊਗੀ। ਚੱਲ ਤੂੰ ਉੱਠ ਕੇ ਰੋਟੀ ਰਾਟੀ ਬਣਾ ਕੇ ਤੇ ਖਾ।
ਚਲੋ ਮੈਂ ਬਣਾਉਣੀ ਆ।
ਸੀਮਾ, ਤੂੰ ਤੇ ਧੁੱਪ ਸੇਕਣ ਚੜੀ ਤੇ ਕੋਠਾ ਧੋਤਾ ਹੀ ਸਾਰਾ।
ਭੂਆ ਜੀ, ਗੰਦਾ ਹੋਇਆ ਸੀ, ਧੁੱਪ ਅੱਜ ਉਹ ਲੱਗੀ ਫਿੱਕੀ ਫਿੱਕੀ ਧੁੱਪ ਆ, ਕੋਈ ਨਿੱਘ ਜਿਹਾ ਨਹੀਂ ਮਿਲਣ ਦਿਆ। ਤੇ ਤੁਹਾਨੂੰ ਪਤਾ ਮੈਂ ਬੈਠੀ ਆ ਤੇ ਮੈਂ ਕਿਹਾ ਝਾੜੂ ਪਿਆ ਉੱਪਰ, ਮੈਂ ਫੜ ਕੇ ਕੋਠਾ ਹੀ ਧੋ ਦਿੱਤਾ। ਮੈਂ ਸਫਾਈ ਕਰਦਾ ਉਹਨਾਂ ਚਿਰ। ਤੇ ਮੇਰੀ ਗੱਲ ਸੁਣੋ, ਕੁਛ ਖਾਧਾ ਪੀਤਾ, ਰੋਟੀ ਪਾਣੀ ਖਾਧੀ ਕਿ ਨਹੀਂ?
ਕਦੀ ਆਰਾਮ। ਨਹੀਂ ਸੀਮਾ, ਮੈਂ ਨਹੀਂ ਹਲੇ ਕੁਛ ਵੀ ਖਾਧਾ।
ਤੇ ਤੁਸੀਂ ਉੱਪਰ ਆ ਕੇ ਮੈਨੂੰ ਆਵਾਜ਼ ਦਿੰਦੇ ਜਾਂ ਫੋਨ ਕਰਦੇ, ਮੈਂ ਥੱਲੇ ਆ ਕੇ ਤੁਹਾਡੀ ਰੋਟੀ ਬਣਾਉਂਦੀ।
ਤੂੰ ਤੇ ਉੱਪਰ ਚੜ ਕੇ ਬਹਿ ਗਈ ਨਾ ਕੋਠੇ ਤੇ, ਮੈਂ ਤੇ ਚੱਲੀ ਸੀ ਚੁੱਪ ਕਰਕੇ ਥੱਲੇ ਬੈਗ ਲੈ ਕੇ।
ਕਿਉਂ?
ਤੇ ਹੋਰ ਮੈਂ ਕਿਹਾ ਕੱਲ ਦੀ ਅੱਗੇ ਇੰਨੀ ਬੇਇੱਜ਼ਤੀ ਹੋਈ ਤੇ ਹੁਣ ਜਾਵਾਂ ਮੈਂ ਆਪਣੇ ਘਰ। ਉਹ ਤੇ ਫਿਰ ਬਾਹਰ ਨਿਕਲੀ ਅੰਦਰੋਂ ਤੇ ਭਾਬੀ ਆ ਗਈ ਅੱਗੋਂ, ਤੇ ਉਹਨਾਂ ਨੇ ਮੈਨੂੰ ਰੋਕ ਲਿਆ ਵੀ ਨਹੀਂ ਜਾਣਾ, ਇੱਥੇ ਹੀ ਰਹਿ, ਤੂੰ ਇਸ ਘਰ ਦੀ ਧੀ ਹੈ, ਨਾਰਾਜ਼ ਹੋ ਕੇ ਥੋੜੀ ਜਾਣਾ।
ਨਹੀਂ ਭੂਆ, ਮੇਰੀ ਗੱਲ ਸੁਣੋ ਭੂਆ ਜੀ, ਹੁਣ ਇੰਨਾ ਖਲਾਰਾ ਪਿਆ ਵਾ, ਇੰਨਾ ਕੁਛ ਹੋਇਆ ਤੇ ਅਗਲਿਆਂ ਨੇ ਕਹਿਣਾ ਵਾ ਵੀ ਭੂਆ ਇੱਥੇ ਸਭ ਕੁਛ ਛੱਡ ਛੁਡਾ ਕੇ ਚਲ ਗਈ ਆ। ਤੂੰ ਹੁਣ ਇਹਨੂੰ ਲਪੇਟ ਕੇ ਜਾਓ। ਜੇ ਅੰਜੂ ਤੁਹਾਡੇ ਨਾਲ ਕਰਦੀ ਆ, ਉਹਨੂੰ ਕਹੋ ਭੈਣ ਆ ਇੱਥੇ ਮੰਮੀ ਨੂੰ ਨਾਲ ਲੈ ਕੇ ਤੇ ਗੱਲ ਨਿਬੇੜ ਜਿਹੜੀ ਨਿਬੇੜਨੀ ਓ, ਤੇ ਲੈ ਕੇ ਜਾ ਮਨਮੀਤ ਨੂੰ।
ਇਸੇ ਕਰਕੇ ਫਿਰ ਸੀਮਾ ਮੈਂ ਰੁਕ ਗਈ ਹਾਂ, ਹੁਣ ਕਰਕੇ ਹੀ ਜਾਵਾਂਗੀ। ਅੰਜੂ ਦਾ ਹੀ ਮੈਨੂੰ ਫੋਨ ਆਣ ਡੇ।
ਆਇਆ ਸੀ ਫੋਨ?
ਆਹੋ, ਤੇ ਮੈਂ ਚੁੱਕਿਆ ਹੀ ਨਹੀਂ, ਮੈਂ ਇਸੇ ਕਰਕੇ ਆ ਗਈ ਉੱਪਰ। ਮੈਂ ਕਿਹਾ ਚੱਲ ਸੀਮਾ ਉੱਪਰ।
ਤੇ ਕਿਉਂ ਭੂਆ ਜੀ, ਮੇਰੀ ਗੱਲ ਸੁਣੋ, ਤੁਸੀਂ ਫੋਨ ਕਿਉਂ ਨਹੀਂ ਚੁੱਕਿਆ? ਤੁਹਾਨੂੰ ਫੋਨ ਚੁੱਕਣਾ ਚਾਹੀਦਾ ਸੀ ਨਾ।
ਇੰਨਾ ਸ਼ੁਕਰ ਆ ਕਿ ਭਾਬੀ ਮੇਰੇ ਕੋਲ ਬੈਠੇ ਸੀ, ਚੱਲ ਗਏ ਉੱਠ ਕੇ, ਤੇ ਬਾਅਦ ਚ ਫੋਨ ਆਇਆ ਤੇ ਮੈਂ ਨਹੀਂ ਚੁੱਕਿਆ। ਮੈਂ ਕਿਹਾ ਸੀਮਾ ਬੈਠੀ ਛੱਤ ਤੇ, ਤੇ ਮੈਂ ਜਾ ਕੇ ਉਹਦੇ ਨਾਲ ਗੱਲ ਕਰਦੀ ਹਾਂ।
ਜੇ ਤੇ ਉਹਨਾਂ ਦੇ ਹੁੰਦੇ ਆ ਜਾਂਦਾ ਨਾ ਫੋਨ ਮੰਮਾ ਦੇ, ਫਿਰ ਉਹਨਾਂ ਨੇ ਕਹਿਣਾ ਸੀ ਪਤਾ ਨਹੀਂ ਅੱਜ ਕਿੱਥੇ ਮਿਲਣ ਜਾਣਾ ਸੀ ਭੂਆ ਨੇ, ਇਹਨਾਂ ਨੇ ਬਹਿ ਬਹਿ ਕੇ ਗੱਲਾਂ ਕਰਨੀਆਂ। ਤੇ ਤੁਸੀਂ ਐਂ ਕਰਨਾ ਸੀ, ਉਸ ਤੋਂ ਬਾਅਦ ਨਹੀਂ ਆਇਆ ਫੋਨ?
ਨਾ, ਮੈਂ ਚੁੱਕਿਆ ਹੀ ਨਹੀਂ, ਮੈਂ ਤੇ ਵਾਈਬ੍ਰੇਸ਼ਨ ਤੇ ਲਾਇਆ ਹੋਇਆ ਸੀ। ਇਹ ਵੀ ਸ਼ੁਕਰ ਆ ਉਹ ਮੇਰੇ ਕੋਲ ਨਹੀਂ ਸੀ ਹੈਗੇ, ਨਹੀਂ ਤੇ ਉਹਨਾਂ ਨੇ ਕਹਿਣਾ ਸੀ ਪਤਾ ਨਹੀਂ ਕੀ ਗੱਲਾਂ ਕਰਦੀਆਂ ਫਿਰਦੀਆਂ।
ਤੁਸੀਂ ਐਂ ਕਰੋ ਹਾਂ, ਜੇ ਉਹਨਾਂ ਦਾ ਦੁਬਾਰਾ ਨਹੀਂ ਆਇਆ ਬੈਕ ਕਾਲ ਤੇ ਤੁਸੀਂ ਕਰਕੇ ਪੁੱਛ ਲਓ ਵੀ ਕੀ ਆ ਉਹਨਾਂ ਦੇ, ਸੁਣੋ ਤਾਂ ਸਹੀ ਕਹਿੰਦੇ ਕੀ ਆ, ਫਿਰ ਆਪੇ ਹੀ ਤੁਹਾਨੂੰ ਦੱਸਣਗੇ। ਕੀ ਪਤਾ ਕੋਈ ਮਸਲੇ ਦਾ ਹੱਲ ਕੱਢਿਆ ਹੋਏ, ਕੀ ਪਤਾ ਅਗਲੇ ਨੇ ਸੋਚਿਆ ਹੋਏ ਵੀ ਚਲੋ ਲੈ ਹੀ ਆਉਂਦੇ ਆ ਤੇ ਆਉਣਾ ਹੋਏ। ਹੁਣ ਤੁਸੀਂ ਫੋਨ ਨਹੀਂ ਚੁੱਕਣ ਦੇ। ਮੇਰਾ ਨੰਬਰ ਨਹੀਂ ਨਾ ਹੈਗਾ ਉਹਨਾਂ ਕੋਲ, ਅੰਜੂ ਦੀਦੀ ਕੋਲ, ਨਹੀਂ ਤਾਂ ਉਹਨਾਂ ਨੇ ਮੈਨੂੰ ਕਰ ਦੇਣਾ ਸੀ।
ਸੀਮਾ, ਮੈਂ ਕਿਹਾ ਬਾਰ-ਬਾਰ ਫੋਨ ਕਰਦੀ ਤੇ ਮੈਂ ਨਹੀਂ ਚੁੱਕਣਾ ਹੁਣ ਫੋਨ। ਮੈਂ ਨਹੀਂ ਚਾਹੁੰਦੀ ਕਿ ਹੁਣ ਦੁਬਾਰਾ ਇਸ ਘਰ 'ਚ ਕੋਈ ਕਲੇਸ਼ ਪਵੇ। ਅੱਗੇ ਦੋ ਵਾਰੀ ਮੇਰੇ ਮੇਰੇ ਕਰਕੇ ਇਸ ਘਰ 'ਚ ਬੜਾ ਕਲੇਸ਼ ਪਿਆ ਨਾ, ਤੇ ਹੁਣ ਮੈਂ ਨਹੀਂ ਚਾਹੁੰਦੀ। ਮੈਂ ਕਹਿੰਦੀ ਹਾਂ ਵੀ ਹੁਣ ਸੁੱਖ ਸ਼ਾਂਤੀ ਰਵੇ ਘਰ ਦੇ ਵਿੱਚ।
ਪਤਾ ਨਹੀਂ ਇਹਨੇ ਹੁਣ ਮੇਰੇ ਨਾਲ ਕੀ ਗੱਲ ਕਰਨੀ ਹੈਗੀ ਹੈ।
ਭੂਆ ਜੀ, ਇਹ ਨਾ ਨਾ ਸੋਚੋ ਵੀ ਮੈਂ ਨਹੀਂ ਚੁੱਕਣੀ, ਪਤਾ ਨਹੀਂ ਹੁਣ ਕਲੇਸ਼ ਪੈਣਾ ਜਾਂ ਕਲੇਸ਼ ਪੈ ਗਿਆ ਵਾ। ਇਹ ਸੋਚੋ ਅੱਗੇ ਕੀ ਪਤਾ ਉਹਨਾਂ ਨੇ ਕੋਈ ਮਸਲੇ ਦਾ ਹੱਲ ਕੱਢਿਆ ਹੋਏ, ਕੋਈ ਦੱਸਣਾ ਹੋਏ ਤੁਹਾਨੂੰ, ਆਉਣਾ ਹੋਏ, ਕੀ ਪਤਾ ਘਰ ਹੀ ਆਉਣਾ ਹੋਏ, ਤੁਹਾਨੂੰ ਨਾ ਬੁਲਾਉਣਾ ਹੋਏ। ਤੁਹਾਨੂੰ ਪਤਾ ਉਹਦਾ ਤੇ ਫੋਨ ਨੰਬਰ ਵੈਸੇ ਉਹਨੇ ਬਲੌਕ 'ਚ ਪਾਇਆ ਮਨਮੀਤ ਦੀ ਨੇ, ਨਨਾਣ ਆਪਣੀ ਦਾ, ਤੇ ਉਹਨਾਂ ਨੇ ਉੱਥੇ ਕਿੱਥੇ ਕਰਨਾ? ਤੇ ਮੇਰੇ ਕੋ ਮੇਰੇ ਕੋਲ ਹੈ ਨਹੀਂ ਆ, ਤੇ ਨਾ ਉਹਨਾਂ ਨੂੰ ਮੇਰਾ ਨੰਬਰ ਹੈਗਾ ਵਾ, ਤੇ ਨਹੀਂ ਤੇ ਮੈਨੂੰ ਕਰ ਦਿੰਦੇ। ਤੁਹਾਡਾ ਨੰਬਰ ਹੈਗਾ ਵਾ ਤੇ ਉਹਨਾਂ ਨੇ ਤੁਹਾਨੂੰ ਹੀ ਕਹਿਣਾ ਵਾ, ਤਾਂ ਕਰਦੇ ਪਏ ਆ।
ਸੀਮਾ, ਸਾਰੀਆਂ ਗੱਲਾਂ ਛੱਡ, ਮੈਂ ਨਹੀਂ ਹੁਣ ਮਨਮੀਤ ਦੀ ਕਿਸੇ ਗੱਲ ਵਿੱਚ ਬੋਲਣਾ। ਮੇਰੇ ਵੱਲੋਂ ਇੱਥੇ ਰਵੇ, ਮੇਰੇ ਵੱਲੋਂ ਸਹੁਰੇ ਜਾਵੇ, ਜੋ ਮਰਜ਼ੀ ਕਰੇ, ਮੈਂ ਨਹੀਂ ਇਹਨਾਂ ਦੀਆਂ ਗੱਲਾਂ ਵਿੱਚ ਬੋਲਣਾ। ਮੈਂ ਤੇ ਇਹ ਸਮਝਦੀ ਸੀ ਵੀ ਇਹ ਮੇਰੀ ਧੀ ਆ, ਹੈਂ, ਚੱਲ ਇਹ ਆਪਣੇ ਸਹੁਰਿਆਂ ਦੇ ਘਰ ਜਾਵੇ, ਉੱਥੇ ਵਧੀਆ ਤਰੀਕੇ ਨਾਲ ਰਵੇ, ਪਰ ਨਹੀਂ, ਇੱਥੇ ਤੇ ਜੋ ਮਰਜ਼ੀ ਮੈਂ ਕਰਕੇ ਵੇਖ ਲਿਆ ਨਾ, ਮੈਂ ਹੀ ਗਲਤ ਹੁੰਦੀ ਹਾਂ। ਇਸ ਕਰਕੇ ਮੈਂ ਨਹੀਂ ਇਹਨਾਂ ਦੀਆਂ ਗੱਲਾਂ ਵਿੱਚ ਆਉਣਾ ਹੁਣ, ਮੈਂ ਚੁੱਪ ਹੀ ਰਹਿਣਾ ਬਸ।
ਭੂਆ ਜੀ, ਤੁਸੀਂ ਤੇ ਬਸ ਨਾ ਹੁਣ ਇੱਕੋ ਪਾਸੇ ਤੁਹਾਡਾ ਦਿਮਾਗ ਲੱਗਾ ਵਾ ਵੀ ਮੈਂ ਨਾ ਉਹਦਾ ਫੋਨ ਚੁੱਕਣਾ ਵਾ ਅੰਜੂ ਦਾ, ਨਾ ਉਹਦੀਆਂ ਗੱਲਾਂ 'ਚ ਆਉਣਾ। ਮੇਰੇ ਕਹਿਣ ਤੇ ਇੱਕ ਵਾਰੀ ਫੋਨ ਕਰੋ, ਜੇ ਨਹੀਂ ਆਇਆ ਕਰੋ, ਪੁੱਛੋ ਤੇ ਸਹੀ ਕੀ ਕਹਿੰਦੇ ਆ। ਅੱਗੋਂ ਸੋਚਾਂਗੇ ਵੀ ਕੀ ਕਰਨਾ ਕੀ ਨਹੀਂ ਕਰਨਾ। ਫਿਰ ਉਹ ਵੇਖੋ ਤੇ ਸਹੀ ਕਹਿੰਦੀ ਕੀ ਪਈ ਆ। ਭੂਆ ਜੀ, ਤੁਸੀਂ ਤੇ ਸੋਚੀ ਪੈ ਗਏ ਜੀ। ਮੇਰੀ ਗੱਲ ਸੁਣੋ, ਕਰੋ ਫੋਨ, ਜੇ ਨਹੀਂ ਆਇਆ ਕਰ ਪੁੱਛੋ ਤਾਂ ਸਹੀ ਕਹਿੰਦੇ ਕੀ ਆ।
ਲੈ ਸੀਮਾ, ਫੋਨ ਆ ਹੀ ਗਿਆ ਈ।
ਭੂਆ ਜੀ, ਸਪੀਕਰ ਤੇ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਅੰਜੂ, ਕੀ ਹਾਲ ਆ?
ਠੀਕ ਆ ਭੂਆ ਜੀ, ਤੁਸੀਂ ਸੁਣਾਓ ਆਪਣਾ?
ਬਸ ਠੀਕ ਆ।
ਭੂਆ ਜੀ, ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਕਿਹਾ ਤੁਹਾਨੂੰ ਪਤਾ ਉਦੋਂ ਕਿੰਨਾ ਕੁਛ ਹੋਇਆ ਵਾ ਤੇ ਹੈਲੋ।
ਹਾਂਜੀ ਹਾਂਜੀ, ਬੋਲੋ।
ਹਾਂਜੀ, ਮੈਂ ਕਿਹਾ ਮੈਂ ਕਹਿਣ ਦੀ ਤੁਹਾਨੂੰ ਉਦੋਂ ਕਿੰਨਾ ਕੁਛ ਹੋ ਗਿਆ ਵਾ ਤੇ ਮੈਂ ਕਿਹਾ ਮਨਮੀਤ ਹਜੇ ਵੀ ਫਿੱਕੇ ਬੈਠੀ ਆ ਤੇ ਆਪਾਂ ਕੋਈ ਇਹ ਗੱਲ ਦਾ ਕੋਈ ਮਸਲਾ ਕੱਢੀ ਹੱਲ ਕਰੀਏ।
ਹਾਂ। ਵੇਖ ਅੰਜੂ, ਮੈਂ ਤੇ ਕਿਸੇ ਮਸਲੇ 'ਚ ਨਹੀਂ ਆਉਣਾ ਹੁਣ, ਆਪੇ ਕਰ ਲਓ ਤੁਸੀਂ ਜੋ ਕਰਨਾ। ਥੋੜ੍ਹੀ ਬੇਇੱਜ਼ਤੀ ਹੋਈ ਉਸ ਦਿਨ ਮੇਰੀ।
ਲੈ ਭੂਆ ਜੀ, ਬੇਇੱਜ਼ਤੀ ਜੇ ਤੁਹਾਡੀ ਹੋਈ ਤੇ ਮੇਰੀ ਕਿਹੜਾ ਉਹਨਾਂ ਨੇ ਘੱਟ ਕੀਤੀ ਆ। ਇੰਝ ਹੁਣ ਤੁਸੀਂ ਵੀ ਚੁੱਪ ਕਰਕੇ ਬਹਿ ਜਾਓਗੇ, ਮੈਂ ਵੀ ਚੁੱਪ ਕਰਕੇ ਬਹਿ ਜਾਊਂਗੀ ਤੇ ਫਿਰ ਏਦਾਂ ਗੱਲ ਨਹੀਂ ਨਾ ਬਣਨੀ ਹੈਗੀ।
ਨਹੀਂ। ਅੰਜੂ, ਤੂੰ ਆਪਣੀ ਮੰਮੀ ਨੂੰ ਲੈ ਆ ਨਾਲ ਤੇ ਜੋ ਮਰਜ਼ੀ ਗੱਲ ਕਰ ਲਓ ਮਾਵਾਂ ਧੀਆਂ ਬਹਿ ਕੇ, ਮੰਮੀ ਨਾਲ ਸਲਾਹ ਕਰ ਲਾ।
ਭੂਆ ਜੀ, ਉਹੀ ਤਾਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ। ਰਿੰਕਪਾਲ ਦੀ ਵੀ ਉਦੋਂ ਲੱਕੀ ਵੀਰ ਨਾਲ ਗੱਲ ਹੋ ਗਈ।
ਹੂੰ।
ਤੁਹਾਨੂੰ ਪਤਾ ਹੀ ਹੱਥੋਂ ਪਾਈ ਤੱਕ ਕੰਮ ਹੋ ਗਿਆ ਤੇ ਰਿੰਕਪਾਲ ਨੇ ਤਾਂ ਹੁਣ ਮੰਨਣਾ ਨਹੀਂ ਉਹ। ਉਹ ਮੈਨੂੰ ਕਹਿੰਦੇ ਆ, ਮੰਮੀ ਨੂੰ ਵੀ ਕਹਿੰਦੇ, ਕਹਿੰਦੇ ਜਦ ਤੱਕ ਲੱਕੀ ਨੇ ਮੇਰੇ ਤੋਂ ਮਾਫੀ ਨਹੀਂ ਨਾ ਮੰਗੀ, ਉਦ ਤੱਕ ਮੈਂ ਉਸ ਘਰ ਪੈਰ ਨਹੀਂ ਪਾਉਣਾ। ਤੇ ਭੂਆ ਜੀ, ਹਾਂਜੀ।
ਤੇ ਤੂੰ ਆਪ ਤੂੰ ਆਪਣੀ ਮੰਮੀ ਨਾਲ ਗੱਲ ਕਰ ਲੈ, ਜਿਵੇਂ ਤੇਰੀ ਮੰਮੀ ਕਹਿੰਦੇ ਆ ਉਂਝ ਕਰ ਲਓ, ਆ ਕੇ ਵੇਖ ਲਓ, ਭੇਜਦੇ ਤੁਹਾਡੇ ਨਾਲ ਠੀਕ ਹੈ, ਨਹੀਂ ਭੇਜਦੇ ਤੇ ਤੁਹਾਡੀ ਮਰਜ਼ੀ।
ਭੂਆ ਜੀ, ਮੈਨੂੰ ਵੀ ਏਦਾਂ ਹੀ ਲੱਗਦਾ ਕਿ ਮੇਰੀ ਮਨ ਦੀ ਆਵਾਜ਼ ਵੀ ਇਹੀ ਆ ਕਿ ਮੰਮੀ ਨੂੰ ਲੈ ਕੇ ਆਵਾਂ। ਚਲ ਕੋਈ ਗੱਲ ਨੀ, ਜੇ ਦੋ ਗੱਲਾਂ ਮੈਨੂੰ ਸੁਣਾ ਵੀ ਦੇਣਗੇ ਤਾਂ ਕੁਛ ਨਹੀਂ ਹੁੰਦਾ, ਪਰ ਜਿੱਦਾਂ ਵੀ ਆ ਇਹਨਾਂ ਨੂੰ ਮਨਾ ਮਨੂ ਕੇ ਤੇ ਮਨਮੀਤ ਨੂੰ ਘਰ ਲੈ ਕੇ ਜਾਈਏ।
ਆਹੋ ਚਲੋ ਵੇਖ ਲਓ, ਕੋਈ ਗੱਲ ਨਹੀਂ, ਪਰ ਮੈਂ ਨਹੀਂ ਆਉਣਾ ਕਿਸੇ ਮਸਲੇ 'ਚ ਹੁਣ।
ਨਹੀਂ ਭੂਆ ਜੀ, ਥੋੜੀ ਬਹੁਤੀ ਗੱਲ ਤਾਂ ਕਰੋਗੇ, ਥੋੜੀ ਬਹੁਤੀ ਹੈਲਪ ਨਹੀਂ ਕਰੋਗੇ ਤੁਸੀਂ?
ਇੱਥੇ ਆਓਗੇ ਤੇ ਫਿਰ ਵੇਖ ਲਿਓ ਮ, ਕਿਸ ਤਰ੍ਹਾਂ ਗੱਲ ਕਰਦੇ ਹੋ, ਕਿਸ ਤਰ੍ਹਾਂ ਨਹੀਂ। ਫਿਰ ਮੇਰਾ ਦਿਲ ਕਰੇਗਾ ਤੇ ਮੈਂ ਵਿੱਚ ਕਿਸੇ ਗੱਲ ਦਾ ਜਵਾਬ ਦੇਵਾਂਗੀ, ਨਹੀਂ ਤੇ ਨਹੀਂ।
ਚਲੋ ਭੂਆ ਜੀ, ਮੰਮੀ ਨੂੰ ਮਨਾਉਂਦੀ ਆ, ਫਿਰ ਮੰਮੀ ਨੂੰ ਕਹਿੰਦੀ ਆ ਕਿ ਨਾਲ ਚੱਲਣ ਮੇਰੇ, ਕਿਉਂਕਿ ਏਦਾਂ ਚੁੱਪ ਕਰਕੇ ਬਹਿ ਗਏ ਤੇ ਫਿਰ ਗੱਲ ਨਹੀਂ ਨਾ ਸਹੀ ਲੱਗਦੀ ਹੈਗੀ।
ਹੂੰ ਹੂੰ
ਮਨਮੀਤ ਉੱਥੇ ਬੈਠੀ ਰਹੂਗੀ, ਫਿਰ ਮੰਮੀ ਦਾ ਕੌਣ ਇੱਥੇ ਦੇਖੂਗਾ ਆਣ ਕੇ।
ਚਲੋ ਕੋਈ ਨਹੀਂ, ਵੇਖ ਲਓ ਫਿਰ।
ਹਾਂ, ਚਲੋ ਠੀਕ ਹੈ ਭੂਆ ਜੀ।
ਠੀਕ ਹੈ, ਠੀਕ, ਓਕੇ।
ਭੂਆ ਜੀ ਵੇਖ ਲਓ, ਉਹਨਾਂ ਨੇ ਉਹੀ ਕਿਹਾ ਨਾ ਵੀ ਮੰਮੀ ਨੂੰ ਲੈ ਕੇ ਆਉਂਦੇ ਆ, ਤੇ ਵਧੀਆ ਕਹਿੰਦੇ ਆ, ਸਗੋਂ ਆਪਣੀ ਲੈ ਕੇ ਆਏਗੀ ਮੰਮੀ ਨੂੰ ਤੇ ਮੰਮਾ ਨਾਲ ਗੱਲ ਕਰਨਗੇ, ਜੋ ਗੱਲ ਆ ਦੱਸ ਦੇਣਗੇ। ਜੇ ਤੇ ਇਹਨਾਂ ਨੇ ਮਾਫੀ ਮੰਗਣੀ, ਮੇਰੇ ਹਿਸਾਬ ਨਾਲ ਤੇ ਨਹੀਂ ਇਹਨਾਂ ਨੇ ਮਾਫੀ ਮੰਗਣੀ। ਜੇ ਤੇ ਮਾਫੀ ਮੰਗਣੀ ਆ ਤੇ ਠੀਕ ਆ, ਨਹੀਂ ਤੇ ਫਿਰ ਇਹ ਕਹਿੰਦੇ ਆ ਵੀ ਉਹ ਮੰਗਣ ਮਾਫੀ, ਉਹ ਕਹਿੰਦੇ ਆ ਵੀ ਇਹ ਮੰਗਣ ਮਾਫੀ। ਹੁਣ ਆਪੇ ਦੋਨੇ ਜਣੇ ਗੱਲ ਕਰਨਗੇ ਤੇ ਆਪੇ ਤੁਹਾਡੇ ਸਿਰ ਤੋਂ ਤੇ ਬੋਝ ਲੱਥੇਗਾ ਨਾ।
ਉਹੀ ਨਾ, ਮੈਂ ਤਾਂ ਹੀ ਕਹਿ ਤਾ ਨਾ, ਮੈਂ ਨਹੀਂ ਕਿਸੇ ਗੱਲ ਦੇ ਵਿੱਚ ਆਉਣਾ।
ਆਓ ਤੁਹਾਨੂੰ ਰੋਟੀ ਬਣਾ ਕੇ ਦੇਵਾਂ, ਸਵੇਰ ਦੇ ਭੁੱਖੇ ਭਾਣੇ ਬੈਠੇ ਜੇ।
ਵੇਖ ਸੀਮਾ, ਏਦਾਂ ਅੜਨ ਨਾਲ ਗੱਲ ਨਹੀਂ ਬਣਦੀ ਹੁੰਦੀ। ਜੇ ਧੀਆਂ ਦੇ ਘਰ ਵਸਾਣੇ ਹੋਣ ਨਾ ਤੇ ਥੋੜਾ ਨੀਵੇਂ ਹੋਣਾ ਹੀ ਪੈਂਦਾ ਵਾ, ਪਰ ਨਹੀਂ, ਇਹ ਸੋਚਦੇ ਵੀ ਨਹੀਂ, ਅਸੀਂ ਉੱਚੇ ਹੀ ਗਏ ਆ, ਅਸੀਂ ਨਹੀਂ ਨੀਵੇਂ ਹੋ ਕੇ ਘਰ ਵਸਾ ਸਕਦੇ ਕੁੜੀ ਦਾ।
ਇਹੋ ਤੇ ਗੱਲ ਨਹੀਂ ਨਾ ਸਮਝਦੇ, ਇਹ ਤੇ ਸ਼ੁਰੂ ਤੋਂ ਹੀ ਆਪਣੀ ਆਕੜ ਵਿਖਾਉਂਦੇ ਰਹੇ ਤੇ ਤਾਂ ਹੀ ਉਹ ਮਿੰਟ ਮਿੰਟ ਬਾਅਦ ਇੱਥੇ ਰਹਿੰਦੀ ਰਹੀ ਆ ਕੇ, ਤੇ ਜੇ ਨੀਵੇਂ ਰਹਿੰਦੇ ਤੇ ਉਹ ਇੱਧਰ ਨਾ ਨਾ ਵੜਦੀ। ਛੱਡੋ ਤੁਸੀਂ ਇਹਨਾਂ ਦੀਆਂ, ਆ ਬਣਾ ਕੇ ਖਾਂਦੇ ਹੋਣੇ ਰੋਟੀ, ਕਿਤੇ ਇਹਨਾਂ ਨੇ ਵੀ ਭੂਆ ਦੀਆਂ ਦੋ ਰੋਟੀਆਂ ਵੀ ਲਾ ਦਈਏ, ਉਹਨਾਂ ਨੇ ਨੀ ਆਵਾਜ਼ ਮਾਰਨੀ ਵੀ ਆ ਕੇ ਭੂਆ ਰੋਟੀ ਖਾ ਲਾ ਥੱਲੇ, ਆਓ ਮੈਂ ਤੁਹਾਨੂੰ ਬਣਾ ਕੇ ਦੇਵਾਂ।
ਕੋਈ ਗੱਲ ਨਹੀਂ, ਨਹੀਂ ਆਵਾਜ਼ ਮਾਰਦੇ ਤੇ ਹੈਗੀ ਤੇ ਵੈਸੇ ਮਨਮੀਤ 'ਚ ਵੀ ਬੜੀ ਆਕੜੀ ਹੈ। ਮੈਂ ਤੈਨੂੰ ਇੰਨੀ ਗੱਲ ਦੱਸਾਂ, ਜੇ ਕੁੜੀ ਸੋਚਦੀ ਨਾ ਤੇ ਆਪਣੇ ਘਰ ਸਹੀ ਤਰ੍ਹਾਂ ਰਹਿ ਸਕਦੀ ਸੀ। ਇਹ ਵੀ ਦੂਜੇ ਦਿਨ ਮੂੰਹ ਚੁੱਕ ਕੇ ਨਾ ਇੱਥੇ ਆ ਜਾਇਆ ਕਰੇ। ਘਰਾਂ 'ਚ ਤੇ ਸੌ ਗੱਲਾਂ ਹੁੰਦੀਆਂ ਵਾ, ਹੁਣ ਤੇਰੇ ਨਾਲ ਘੱਟ ਹੁੰਦੀਆਂ?
ਮੇਰੇ ਨਾਲ ਹੁੰਦੀਆਂ ਤੇ ਬੜੀਆਂ, ਪਰ ਮੈਂ ਨਹੀਂ ਨਾ ਪੇਕੇ ਜਾ ਕੇ ਬਹਿ ਸਕਦੀ, ਤੁਹਾਨੂੰ ਪਤਾ ਹੀ ਆ। ਮੈਂ ਤਾਂ ਅੱਗੇ ਉਹਨਾਂ ਦਾ ਸੋਚਦੀ ਆ, ਵਿਚਾਰੇ ਮਸਾਂ ਗੁਜ਼ਾਰਾ ਕਰਦੇ ਆ ਤੇ ਮੈਂ ਜਾ ਕੇ ਹੋਰ ਬੋਝ ਬਣਦਾ ਉਹਨਾਂ ਤੇ। ਇਸ ਕਰਕੇ ਭੂਆ ਜੀ ਜੋ ਵੀ ਆ ਮੇਰੇ ਕਰਮਾਂ 'ਚ ਲਿਖਿਆ ਉਹ ਤੇ ਮੈਨੂੰ ਮਿਲਣਾ ਹੀ ਮਿਲਣਾ, ਇੱਥੇ ਬਹਿ ਕੇ ਵੀ ਮਿਲਣਾ ਤੇ ਪੇਕੇ ਬਹਿ ਕੇ ਵੀ ਮਿਲਣਾ। ਇਸ ਤੋਂ ਬਿਹਤਰ ਆ ਇੱਥੇ ਠੀਕ ਆ। ਆਓ ਭੂਆ ਜੀ ਛੱਡੋ, ਤੁਹਾਨੂੰ ਰੋਟੀ ਬਣਾ ਕੇ ਦੇਵਾਂ।
ਚਲੋ।
ਕੁਰਸੀਆਂ ਚੁੱਕ ਜਾ, ਫੇਰ ਕਹੇਗੀ ਮਾਤਾ ਧੁੱਪੇ ਖਰਾਬ ਕਰ ਦਿੱਤੀਆਂ ਨਵੀਆਂ ਕੁਰਸੀਆਂ।
ਮੰਮੀ ਬੈਠੇ ਜੇ?
ਹਾਂ ਪੁੱਤਰ, ਬੈਠੀ ਹੋਈ ਆ, ਕੀ ਕਰਨਾ ਮੈਂ ਵਿਹਲੀ ਬਹਿ ਕੇ।
ਮੰਮੀ, ਏਦਾਂ ਬੈਠਿਆਂ ਨਹੀਂ ਕੋਈ ਮਸਲਾ ਹੱਲ ਹੋਣਾ। ਮੈਂ ਪਤਾ ਕੀ ਕਹਿੰਦੀ ਆ ਤੁਹਾਨੂੰ, ਤੁਸੀਂ ਚੱਲੋ ਮੇਰੇ ਨਾਲ ਤੇ ਆਪਾਂ ਮਨਮੀਤ ਦੇ ਪੇਕੇ ਚੱਲੀਏ।
ਰਿੰਕੂ ਤੇ ਹੁਣ ਲੱਗਾ ਹੋਇਆ, ਉਹ ਆਪੇ ਮਸਲਾ ਹੱਲ ਕਰ ਲੇਗਾ, ਮੈਂ ਹੁਣ ਕੀ ਕਰਨਾ ਜਾ ਕੇ।
ਲੈ ਮੰਮੀ, ਤੁਹਾਨੂੰ ਪਤਾ ਨਹੀਂ ਰਿੰਕਪਾਲ ਨੇ ਕੱਲ ਤੁਹਾਡੇ ਸਾਹਮਣੇ ਕਿਹਾ ਨਹੀਂ ਕਿ ਜਦ ਤੱਕ Lucky ਮਾਫੀ ਨਹੀਂ ਮੰਗੂਗਾ ਤੇ ਮੈਂ ਉਸ ਘਰ ਪੈਰ ਨਹੀਂ ਪਾਉਣਾ। ਇਹ ਤੁਹਾਨੂੰ ਹੀ ਜਾਣਾ ਪੈਣਾ ਮੇਰੇ ਨਾਲ।
ਨਹੀਂ ਭੈਣਾ, ਤੂੰ ਹੋ ਕੇ ਆਈ, ਹੁਣ ਮੈਂ ਥ- ਮੈਂ ਕਿਵੇਂ ਜਾਵਾਂ, ਮੈਨੂੰ ਦੱਸ।
ਮੰਮੀ, ਤੁਸੀਂ ਕੀ ਕਹਿੰਦੇ ਕਿ ਮੈਂ ਜਾਣਾ ਨਹੀਂ ਨਾਲ? ਇਹ ਮਸਲਾ ਨਾ ਜਿਹੜਾ ਹੁਣ ਮੈਂ ਆਪਣੇ ਹੱਥ 'ਚ ਲੈ ਲਿਆ ਆ। ਤੁਹਾਨੂੰ ਪਤਾ ਰਿੰਕੂ ਨੇ ਹੁਣ ਜਾਣਾ ਨਹੀਂ ਤੇ ਤੁਸੀਂ ਮੇਰੇ ਨਾਲ ਜਾਣਾ ਆ ਤੇ ਆਪਾਂ ਉਧਰੋਂ ਜਾ ਕੇ ਮਨਮੀਤ ਨੂੰ ਮਨਾ ਕੇ ਤੇ ਆਪਣੇ ਘਰੇ ਲੈ ਕੇ ਆਉਣਾ ਆ।
ਕੱਲ ਵੇਖਾਂਗੇ, ਜੇ ਜਾਣਾ ਹੋਏਗਾ ਤੇ ਚਲ ਜਾਂਗੇ, ਨਹੀਂ ਤੇ ਨਾ ਸਹੀ।
ਨਾ ਸਹੀ ਤਾਂ ਮੰਮੀ ਕੋਈ ਮਤਲਬ ਨਹੀਂ ਹੈਗਾ, ਜਾਣਾ ਪੈਣਾ ਤੁਹਾਨੂੰ ਕੱਲ ਮੇਰੇ ਨਾਲ।
ਤੇ ਰਿੰਕੂ ਉਹ ਰਿੰਕੂ ਨੇ ਤਾਂ ਕੀਤਾ ਆ, ਹੁਣ ਫੈਸਲਾ ਆਪੇ ਕਰ ਲਏਗਾ ਜੋ ਉਹਨੇ ਕਰਨਾ। ਹੁਣ ਅਸੀਂ ਕੀ ਕਰਨਾ, ਮੈਨੂੰ ਤੂੰ ਦੱਸ।
ਮੰਮੀ, ਮੈਂ ਤੁਹਾਨੂੰ ਕਹੀ ਤੇ ਜਾਨੀ ਉਹਨਾਂ ਨੇ ਨਹੀਂ ਜਾਣਾ, ਤੁਹਾਨੂੰ ਹੀ ਤੁਰਨਾ ਪੈਣਾ ਮੇਰੇ ਨਾਲ। ਤੁਸੀਂ ਤੁਰੋਗੇ, ਸਿਆਣੇ ਬਣੇ ਹੈਗੇ ਆ, ਮਨਮੀਤ ਦੀ ਮੰਮੀ ਨੂੰ ਪਤਾ ਲੱਗੂਗਾ ਕਿ ਉਹਦੀ ਸੱਸ ਆਈ ਆ ਤੇ ਸ਼ਾਇਦ ਕੋਈ ਮਸਲਾ ਕੋਈ ਨਿਕਲ ਆਵੇ, ਕੋਈ ਹੱਲ ਨਿਕਲ ਆਵੇ ਇਹਦਾ।
ਧੀਏ, ਜੇ ਤੂੰ ਕਹਿੰਦੀ ਨਾ, ਅਸੀਂ ਫਿਰ ਕੱਲ ਚਲ ਜਾਂਗੇ ਤੇ ਸਾਡਾ ਜਵਾਈ ਬਾਹਰ ਚਲ ਜਾਏਗਾ ਨਾ, ਫਿਰ ਆਪਾਂ ਉਹਨਾਂ ਦੇ ਘਰੋਂ ਹੋ ਆਵਾਂਗੇ।
ਚਲੋ ਠੀਕ ਹੈ ਮੰਮੀ, ਮੈਂ ਉਹੀ ਕਹਿੰਦੀ ਆ ਰਿੰਕਪਾਲ ਨੂੰ ਆਪਾਂ ਨਾ ਦੱਸੀਏ, ਆਪਾਂ ਦੋਵੇਂ ਇੱਕ ਵਾਰੀ ਜਾ ਕੇ ਉਹਨਾਂ ਨਾਲ ਗੱਲ ਤੇ ਕਰੀਏ, ਸ਼ਾਇਦ ਮਨਮੀਤ ਦੀ ਮੰਮੀ ਮੰਨ ਹੀ ਜਾਵੇ ਤੇ ਮਨਮੀਤ ਨੂੰ ਆਪਣੇ ਨਾਲ ਤੋਰ ਹੀ ਦੇਵੇ ਤੇ ਮੇਰੇ ਵੀਰ ਦਾ ਘਰ ਵਸ ਜੇ।
ਆਹੋ ਤੇ ਹਾਂਜੀ, ਚਲੋ ਕੋਈ ਗੱਲ ਨਹੀਂ ਧੀਏ, ਜਿਵੇਂ ਕਹਿੰਦੀ ਉਵੇਂ ਮੈਂ ਕਰ ਲੈਣੀ ਆ।
ਚਲੋ ਠੀਕ ਹੈ, ਕੱਲ ਫਿਰ ਆਪਾਂ ਜਾਣਾ ਹੀ ਪੱਕਾ। ਠੀਕ ਹੈ, ਇਹਨਾਂ ਨੇ ਚੱਲ ਜਾਣਾ ਕੱਲ ਬਾਜ਼ਾਰ, ਥੋੜਾ ਕੰਮ ਆ ਤੇ ਮੈਂ ਤੁਹਾਨੂੰ ਦੱਸੂਗੀ ਤੇ ਆਪਾਂ ਦੋਵਾਂ ਨੇ ਉਧਰ ਜਾ ਆਉਣਾ ਆ।
ਚਲੋ ਠੀਕ ਹੈ। ਹਾਂਜੀ ਹੂੰ ਚਲੋ ਠੀਕ।
ਭਾਬੀ, ਭਾਬੀ, ਚੱਲ ਸੁੱਤੇ ਰਹਿਣ, ਕੋਈ ਗੱਲ ਨਹੀਂ। ਮੈਂ ਤਾਂ ਕਿਹਾ ਸੀ ਗੱਲ ਕਰ ਲਾਂ ਇੱਕੋ ਵਾਰੀ, ਗੱਲ ਕਲੀਅਰ ਹੋ ਜੇ, ਪਰ ਚੱਲ ਕੋਈ ਗੱਲ ਨਹੀਂ, ਸੁੱਤੇ ਰਹਿਣ, ਠਹਿਰ ਕੇ ਗੱਲ ਕਰ ਲਾਂਗੀ।
ਭਾਬੀ ਬੈਠੇ ਜੇ? ਹਾਂਜੀ ਬੈਠੇ ਹਾਂ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੱਸੋ।
ਮੈਂ ਰਾਤੀ ਵੀ ਆਈ ਸੀਗੀ, ਤੁਸੀਂ ਸੁੱਤੇ ਤੇ ਫਿਰ ਮੈਂ ਗੱਲ ਨਹੀਂ ਕੀਤੀ। ਮੈਨੂੰ ਨਾ ਕੱਲ੍ਹ ਅੰਜੂ ਦਾ ਫੋਨ ਆਇਆ ਸੀ ਸ਼ਾਮੀ, ਤੇ ਉਹ ਮੈਨੂੰ ਕਹਿੰਦੀ ਵੀ ਭੂਆ ਜੀ ਹੁਣ ਕੀ ਕਰਨਾ ਵਾ ਮਨਮੀਤ ਦਾ।
ਅੱਛਾ। ਹੂੰ।
ਤੇ ਮੈਂ ਕਿਹਾ ਵੀ ਗੱਲ ਸੁਣ ਅੰਜੂ, ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਜੋ ਵੀ ਗੱਲ ਕਰਨੀ ਤੂੰ ਉਹਨਾਂ ਨਾਲ ਫੋਨ ਕਰਕੇ ਗੱਲ ਕਰ। ਤੇ ਕਹਿੰਦੀ ਭੂਆ ਜੀ ਉਸ ਦਿਨ ਇੰਨਾ ਮਤਲਬ ਲੜਾਈ ਝਗੜਾ ਹੋਇਆ ਵਾ ਤੇ ਹੁਣ ਮੈਂ ਤੁਹਾਨੂੰ ਹੀ ਫੋਨ ਕਰਕੇ ਪੁੱਛਣਾ ਸੀ ਨਾ। ਤੇ ਮੈਂ ਤੇ ਕਿਹਾ, ਮੈਂ ਕਿਹਾ ਜੋ ਵੀ ਗੱਲ ਕਰਨੀ ਨਾ ਉਹਨਾਂ ਨਾਲ ਫੋਨ ਕਰ ਤੇ ਗੱਲ ਕਰ, ਉਹ ਤੈਨੂੰ ਆਪੇ ਦੱਸਣਗੇ ਵੀ ਆਓ ਜਾਂ ਨਾ ਆਓ, ਜੋ ਵੀ ਗੱਲ ਆ। ਮੈਂ ਕਿਹਾ ਤੂੰ ਮੇਰੇ ਨਾਲ ਨਹੀਂ, ਮੈਂ ਨਹੀਂ ਹੁਣ ਕਿਸੇ ਗੱਲ ਦੇ ਵਿੱਚ ਆਉਣਾ। ਤੇ ਮੈਂ ਵੇਖ ਲਓ ਵੀ ਤੁਸੀਂ ਮੈਨੂੰ ਕਹਿੰਦੇ ਹੋ ਨਾ ਕਿ ਤੈਨੂੰ ਅੰਜੂ ਦਾ ਫੋਨ ਆਉਂਦਾ ਤੂੰ ਚੁੱਪ ਕਰਕੇ ਨਿਕਲ ਜਾਂਦੀ। ਹੁਣ ਮੈਂ ਜੋ ਵੀ ਗੱਲ ਹੋਈ ਨਾ ਉਹਦੇ ਨਾਲ, ਮੈਂ ਸਾਰੀ ਤੁਹਾਨੂੰ ਦੱਸਣ ਆ ਗਈ, ਸਾਰੀ ਗੱਲ ਕਲੀਅਰ ਕਰਤੀ ਮੈਂ ਤੁਹਾਡੇ ਨਾਲ।
ਵੇ ਗੁਰਦੀਪ, ਤੂੰ ਵੀ ਇਸ ਘਰ ਦੀ ਧੀ ਆ ਤੇ ਤੂੰ ਕਹਿੰਦੀ ਆ ਵੀ ਮੈਂ ਕੋਈ ਗੱਲ ਨਹੀਂ ਕਰਨੀ। ਕਿਉਂ ਨਹੀਂ ਗੱਲ ਕਰਨੀ? ਵੇਖ ਇੱਧਰ ਤੇ ਤੇਰੀ ਰਿਸ਼ਤੇਦਾਰੀ ਆ, ਠੀਕ ਆ ਨਾ, ਭਰਾ ਭਰਜਾਈ ਆ ਅਸੀਂ ਭਰਾ, ਇੱਧਰ ਤੇਰਾ ਗੱਲ ਕਰਨਾ ਬਣਦਾ ਵਾ। ਹੁਣ ਉੱਧਰ ਉਹ ਬੇਗਾਨੇ ਆ, ਉੱਧਰ ਦੀ ਗੱਲ ਸੁਣੀ ਆ ਨਾ, ਉੱਧਰ ਕੀਤੀ ਆ ਨਾ ਤੂੰ ਗੱਲ, ਤੇ ਇੱਧਰ ਤੋਂ ਹੁਣ ਸਾਫ਼ ਕਹਿੰਦੀ ਮੈਂ ਵਿੱਚੋਂ ਨਿਕਲ ਜਾਣਾ ਵਾ।
ਮੈਂ ਤਾਂ ਕਰਕੇ ਕਹਿੰਦੀ ਵੀ ਹਰ ਗੱਲ ਦਾ ਕਲੇਸ਼ ਫਿਰ ਮੇਰੇ ਸਿਰ ਤੇ ਆ ਜਾਂਦਾ ਵਾ। ਇਸ ਕਰਕੇ ਤੁਸੀਂ ਉਹਨਾਂ ਨੂੰ, ਤੁਹਾਡੀ ਮਰਜ਼ੀ ਆ, ਉਹਨਾਂ ਨੂੰ ਇੱਥੇ ਬੁਲਾ ਕੇ ਗੱਲ ਕਰਨੀ ਕਰ ਲਓ, ਨਹੀਂ ਕਰਨੀ ਤਾਂ ਵੀ ਜਿਸ ਤਰ੍ਹਾਂ ਵੇਖ ਲਓ ਕਰਨਾ ਹੈ ਤੁਸੀਂ।
ਵੇ ਧੀ ਨੂੰ ਘਰ ਥੋੜਾ ਬਿਠਾ ਕੇ ਰੱਖਣਾ, ਗੱਲ ਤੇ ਕਰਨੀ ਆ ਨਾ।
ਉਹ ਤੇ ਗੱਲ ਹੈਗੀ ਆ। ਹਾਂ,
ਤੇ ਇਸ ਕਰਕੇ ਇਹ ਆ ਵੀ ਸਲਾਹ ਨਾਲ ਹੀ ਆ ਨਾ, ਸਾਰੇ ਜਣੇ ਬੈਠ ਕੇ ਗੱਲ ਕਰੋ। ਇਹ ਨਹੀਂ ਨਾ ਵੀ ਆਪਾਂ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੀਏ, ਠੀਕ ਆ ਨਾ? ਬੈਠ ਕੇ ਤੇ ਗੱਲ ਉਹ ਕਰੀਏ ਜਿਹੜੀ ਤੁੱਕ ਦੀ ਗੱਲ ਹੈਗੀ ਹੈ, ਜਿਹਦੀ ਗਲਤੀ ਹੈ ਉਹਦੀ ਗਲਤੀ ਕੱਢੀਏ। ਬਾਕੀ ਰਹੀ ਗੱਲ ਵੇਖ ਮਾਫੀਆਂ ਮੂਫੀਆਂ ਦੀ, ਨਾ ਤੇ ਅਸੀਂ ਮੰਗਣੀਆਂ ਤੇ ਨਾ ਹੀ ਕਿਸੇ ਕੋਲ ਮੰਗਾਣੀਆਂ। ਅਸੀਂ ਧੀ ਘਰ ਤੋਰਨੀ ਆ, ਅਸੀਂ ਆਰਾਮ ਨਾਲ ਪਿਆਰ ਨਾਲ ਬਹਿ ਜਾਣ, ਬਹਿ ਕੇ ਗੱਲ ਕਰ ਲੈਣ। ਮੈਂ ਤੋਰ ਦਾਂਗੀ, ਮੈਂ ਤੋਰਨੀ ਹੋਈ ਆ, ਮੈਂ ਕੀ ਕਰਨਾ ਰੱਖ ਕੇ ਉਹਨੂੰ।
ਆਹੋ, ਵਿਆਹੀਆਂ ਤੇ ਇਸ ਕਰਕੇ ਥੋੜਾ ਹੁੰਦੀਆਂ ਵੀ ਘਰ ਬਿਠਾ ਲੈਣੀਆਂ ਵਾ।
ਹਾਂ ਹਾਂ,
ਆ ਇਸੇ ਕਰਕੇ ਬੰਦਾ ਕਹਿੰਦਾ ਵੀ ਆਪਣੇ ਸਹੁਰੇ ਘਰ ਸੁੱਖੀ ਵਸਣ।
ਸੁਖੀ ਵਸਣ, ਬਸ ਬਸ। ਹਾਂ
ਆਹੋ, ਬਾਕੀ ਜਿੱਦਾਂ ਤੁਸੀਂ ਕਹਿੰਦੇ ਹੋ ਫਿਰ ਵੇਖ ਲੈਂਦੇ ਆ। ਜੇ ਕਹਿੰਦੇ ਹੋ ਤੇ ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾ ਲੈਂਦੀ ਇੱਥੇ, ਤੇ ਆਪਸ 'ਚ ਬਹਿ ਕੇ ਗੱਲ ਕਰੋ ਤੇ ਪਿਆਰ ਨਾਲ ਗੱਲ ਕਰੋ ਇੱਕ ਦੂਜੇ ਨਾਲ।
ਹਾਂ, ਉਹੀ ਤੇ ਮੈਂ ਕਹਿੰਦੀ ਪਈ ਆ ਨਾ, ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਟਾਈਮ ਦੇ ਦੇ, ਤੇਰੇ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਟਾਈਮ ਦੇ ਦੇ ਆਪਣੇ ਹਿਸਾਬ ਨਾਲ ਵੀ ਜਦੋਂ ਮਰਜ਼ੀ ਆਣ, ਦਰਵਾਜ਼ੇ ਖੁੱਲੇ ਆ, ਆ ਕੇ ਬਹਿ ਕੇ ਆਰਾਮ ਨਾਲ ਗੱਲ ਕਰ ਲੈਣ, ਕੋਈ ਗੱਲ ਨਹੀਂ, ਤੇ ਧੀ ਲੈ ਜਾਣ।
ਮੈਂ ਤੇ ਹੁਣ ਹਰ ਗੱਲ ਤੋਂ ਡਰਦੀ ਆ। ਮੈਂ ਇਸੇ ਕਰਕੇ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਆਪ ਉਹਨਾਂ ਨਾਲ ਭਾਬੀ ਨਾਲ ਫੋਨ ਤੇ ਗੱਲ ਕਰ ਲੈ ਵੀ ਆਂਟੀ ਅਸੀਂ ਲੈਣ ਆਉਣਾ ਵਾ ਉਹਨੂੰ ਮਨਮੀਤ ਨੂੰ, ਤੇ ਹੁਣ ਕਿਸ ਤਰ੍ਹਾਂ ਕਰੀਏ, ਆਈਏ ਜਾਂ ਨਾ ਆਈਏ। ਕਹਿੰਦੀ ਮੈਂ ਤੇ ਮੇਰੀ ਮੰਮੀ ਨੇ ਆਉਣਾ ਵਾ। ਮੈਂ ਕਿਹਾ ਚਲੋ ਆਓ ਜੀ ਸਦਕੇ। ਤੇ ਬਾਕੀ ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰਤੀ ਜੇ। ਹੁਣ ਵੇਖ ਲਓ, ਹੁਣ ਮੇਰੇ ਤੇ ਨਾ ਕਿਸੇ ਕਿਸਮ ਦਾ ਸ਼ੱਕ ਆਵੇ ਵੀ ਤੂੰ ਗੱਲਾਂ ਕਰਦੀ, ਪਤਾ ਨਹੀਂ ਕੀ ਗੱਲਾਂ ਕਰਦੀ।
ਨਹੀਂ ਗੁਰਦੀਪ, ਵੇਖ ਤੈਨੂੰ ਨਹੀਂ ਕੋਈ ਕਹਿੰਦੇ, ਜੇ ਉਹ ਅੰਜੂ ਕਹਿੰਦੀ ਹੈ ਨਾ ਵੀ ਗੱਲਾਂ ਹੋਈਆਂ ਤੇ ਮੈਂ ਉਹਨਾਂ ਨੂੰ ਫੋਨ ਨਹੀਂ ਕਰਨਾ, ਵੇਖ ਗੱਲਾਂ ਤੇ ਤੈਨੂੰ ਵੀ ਪਤਾ ਦੋਨਾਂ ਧਿਰੀ ਹੋਈਆਂ, ਠੀਕ ਆ ਨਾ?
ਉਹ ਤੇ ਹੈ ਹੀ ਆ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਹੈ।
ਹਾਂ, ਦੋਨਾਂ ਧਿਰੀ ਹੋਈਆਂ, ਤੇ ਹੁਣ ਕਿਸੇ ਨਾ ਕਿਸੇ ਨੂੰ ਤੇ ਪਹਿਲ ਕਰਨੀ ਪੈਣੀ ਆ। ਤੇ ਆ ਜਾਣ, ਕੋਈ ਗੱਲ ਨਹੀਂ, ਤੂੰ ਟਾਈਮ ਦੇ, ਆ ਜਾਣ, ਕੋਈ ਗੱਲ ਨਹੀਂ, ਕਰ ਲਾ ਗੱਲ ਤੂੰ।
ਤੇ ਲੱਕੀ ਨਾਲ ਗੱਲ ਕਰੋ ਫਿਰ।
ਹਾਂ, ਉਹ ਤੇ ਕਰਾਂਗੀ, ਲੱਕੀ ਨਾਲ ਤੇ ਗੱਲ ਕਰਾਂਗੀ।
ਆਹੋ, ਲੱਕੀ ਨੂੰ ਵੀ ਪੁੱਛੋ ਨਾ ਵੀ ਏਦਾਂ ਫੋਨ ਆਇਆ ਭੂਆ ਨੂੰ, ਤੇ ਉਹਦੀ ਵੀ ਸਲਾਹ ਲੈਣੀ ਜ਼ਰੂਰੀ ਆ, ਭਰਾ ਏ ਉਹ ਵੀ।
ਹਾਂ, ਲੱਕੀ ਨੂੰ ਪੁੱਛਦੀ ਆ ਮੈਂ। ਹਾਂ ਹਾਂ ਹਾਂ,
ਆਹੋ, ਉਹਦੇ ਨਾਲ ਗੱਲ ਕਰੋ, ਕੀ ਕਹਿੰਦਾ ਫਿਰ।
ਕੋਈ ਨਹੀਂ, ਮੈਂ ਕਰਦੀ ਗੱਲ।
ਪਹਿਲਾਂ ਤੁਸੀਂ ਉਹਦੇ ਨਾਲ ਗੱਲ ਕਰੋਗੇ, ਫੇਰ ਮੈਂ ਉਹਨਾਂ ਨੂੰ ਫੋਨ ਕਰਾਂਗੀ।
ਠੀਕ ਆ, ਕੋਈ ਨਹੀਂ, ਕਰਦੀ ਆ।
ਆਹੋ।
ਮੰਮਾ, ਆ ਪਰਸ ਫੜਾਇਓ ਤੇ ਰੁਮਾਲ ਫੜਾਇਓ।
ਲਓ, ਲਓ ਪੁੱਤ।
ਇਹਨੂੰ ਆਪਣੇ ਲਾਗੇ ਬਿਠਾਇਆ ਜੇ ਭੂਆ ਨੂੰ।
ਉਹ ਨਾ ਫੋਨ ਆਇਆ ਹੀ ਅੰਜੂ ਦਾ, ਤੇ ਅੰਜੂ ਕਹਿੰਦੀ ਹੈ ਵੀ ਮੈਂ ਤੇ ਮੇਰੀ ਮੰਮੀ ਨੇ ਆਉਣਾ ਇੱਥੇ।
ਹਾਂ,
ਫੋਨ ਭੂਆ ਨੂੰ ਭੂਆ ਨੂੰ ਦੱਸਣ ਤੇ ਨਹੀਂ, ਭੂਆ ਨੂੰ ਆਇਆ ਫੋਨ।
ਫੋਨ ਤੁਹਾਨੂੰ ਆਇਆ ਵਾ? ਆ ਵੇਖ ਲਓ ਅੰਜੂ ਦੇ ਕੰਮ ਫੇਰ ਨਹੀਂ ਟਲੀ।
ਅੱਗੋਂ ਮੈਂ ਵਾ- ਪੁੱਛਿਆ ਵਾ ਤੇ ਅੱਗੋਂ ਕਹਿੰਦੀ ਵੀ ਅੰਜੂ ਕਹਿੰਦੀ ਹੈ ਵੀ ਸਾਡਾ ਬੋਲ ਬੁਲਾਰਾ ਹੋਇਆ ਤੇ ਮੈਂ ਨਹੀਂ ਕਰਨਾ ਫੋਨ, ਤੇ ਮੈਂ ਤੁਹਾਨੂੰ ਕਰਦੀ, ਤੁਸੀਂ ਮੇਰਾ ਸੁਨਾਹ ਦੇ ਦਿਓ।
ਅੱਛਾ, ਭੂਆ ਨੂੰ ਫੋਨ ਆਇਆ ਤੇ ਸੁਨਾਹ ਲੈ ਕੇ ਆਈ ਹੁਣ।
ਹੂੰ। ਆਹੋ, ਤੇ ਹੁਣ ਮੈਨੂੰ ਕਹਿੰਦੀ ਵੀ ਮੈਂ ਕੁਛ ਨਹੀਂ ਬੋਲਣਾ, ਮੈਨੂੰ ਫੋਨ ਆਇਆ ਵਾ ਤੇ ਮੈਂ ਕੁਛ ਨਹੀਂ ਵਿੱਚ ਕਹਿਣਾ। ਮੈਂ ਸਿੱਧਾ ਹੁਣ ਤੁਹਾਨੂੰ ਦੱਸਣ ਆ ਗਈ, ਕੋਈ ਵਾਧੀ ਘਾਟੀ ਗੱਲ ਨਾ ਉਹਨੇ ਕੀਤੀ ਤੇ ਨਾ ਮੈਂ ਕੀਤੀ ਆ।
ਹੂੰ।
ਤੇ ਮੈਂ ਤੁਹਾਨੂੰ ਦੱਸਣ ਆਈ ਆ ਵੀ ਹੁਣ ਕਿੱਦਾਂ ਕਰਨਾ, ਕਿਹੜਾ ਟਾਈਮ ਰੱਖਣਾ। ਤੇ ਪਹਿਲਾਂ ਨਾਲੇ ਲੱਕੀ ਦੀ ਸਲਾਹ ਲੈ ਲਓ, ਜਿੱਦਾਂ ਲੱਕੀ ਕਹਿੰਦਾ ਉੱਦਾਂ ਕਰ ਲਓ।
ਨਹੀਂ ਤੇ ਅੰਜੂ ਤੁਹਾਨੂੰ ਨਹੀਂ ਫੋਨ ਕਰ ਸਕਦੀ? ਤੁਹਾਡੀ ਨਹੀਂ ਕੁਛ ਲੱਗਦੀ? ਇਹ ਜ਼ਿਆਦਾ ਸਖੀ ਸੋਦਰੀ ਬਣੀ ਆ ਹੈਂ।
ਇਹ ਤੇ ਫਿਰ ਉਹਨਾਂ ਦਾ ਆਪਣਾ ਦਿਮਾਗ ਨਹੀਂ ਨਾ ਕੰਮ ਕਰਦਾ।
ਉਹੀ ਨਾ, ਬੰਦਾ ਪੁੱਛੇ ਉਧਰ ਕਿਹੜੀ ਰਿਸ਼ਤੇਦਾਰੀ ਇਹਦੀ।
ਮੈਂ ਤੇ ਕਿਹਾ ਵਾ, ਕਹਿੰਦੀ ਮੈਂ ਨਹੀਂ ਗੱਲ ਕਰਨੀ ਵਿੱਚ, ਤੇ ਮੈਂ ਕਿਹਾ ਤੂੰ ਗੱਲ ਕਿਉਂ ਨਹੀਂ ਕਰਨੀ ਹੈਗੀ?
ਹੂੰ।
ਇੱਧਰ ਤੇਰੀ ਰਿਸ਼ਤੇਦਾਰੀ ਆ, ਭਰਾ ਭਰਜਾਈ ਆ ਅਸੀਂ, ਉੱਧਰ ਤੇਰੀ ਕਿਹੜੀ ਰਿਸ਼ਤੇਦਾਰੀ ਆ? ਜੇ ਤੂੰ ਉਹਨਾਂ ਦੀ ਗੱਲ ਕਰ ਸਕਦੀ ਆ ਤੇ ਕੀ ਗੱਲ ਸਾਡੀ ਨਹੀਂ ਕਰ ਸਕਦੀ?
ਕੋਈ ਨਾ, ਸਾਰਾ ਰਹਿਣਾ ਸਹਿਣਾ ਇੱਥੇ, ਖਾਣਾ ਪੀਣਾ ਇੱਥੇ, ਤੇ ਗੱਲ ਆਪਾਂ ਉਧਰ ਦੀ ਕਰਨੀ ਆ। ਤੇ ਜੇ ਉਹ ਅਗਲੀ ਨੇ ਹੁਣ ਫੋਨ ਕਰ ਹੀ ਦਿੱਤਾ ਵਾ ਤੇ ਕਹਿੰਦੀ ਮੈਂ ਵਿੱਚ ਪੈਣਾ ਹੀ ਨਹੀਂ ਆ। ਇਹਦਾ ਕੋਈ ਫਰਜ਼ ਨਹੀਂ ਬਣਦਾ।
ਹੂੰ।
ਫਿਰ ਜੇ ਬੋਲੀਏ ਤੇ ਫਿਰ ਬੋਲਦੀ ਆ, ਮੈਨੂੰ ਬੋਲਦੇ ਆ। ਤੇ ਨਾਲੇ ਮੰਮੀ ਇੱਕ ਗੱਲ ਹੋਰ, ਮਨਮੀਤ ਦੀਦੀ ਪੁੱਛ ਕਹਿੰਦੇ ਸੀ ਭੂਆ ਚੱਲੀ ਤੇ ਤੁਸੀਂ ਕਿਉਂ ਰੋਕਿਆ?
ਤੇ ਤੁਸੀਂ ਗੱਲ ਸਮਝਦੇ ਨਹੀਂ, ਤੁਹਾਡੀਆਂ ਨਾ ਦੋਨਾਂ ਦੀਆਂ ਨਾ ਨਿਆਣ ਮੱਤਾਂ ਹੈਗੀਆਂ। ਘ- ਘਰ ਦੀ ਧੀ ਆ, ਮੈਂ ਏਦਾਂ ਕਿੱਦਾਂ ਉਹਨੂੰ ਜਾਣ ਦੇਵਾਂ, ਏਦਾਂ ਕਿੱਦਾਂ ਭੇਜ ਦੇਵਾਂ?
ਤੇ ਜਿਹੜੇ ਸਾਰੇ ਪੁਆੜੇ ਇਸੇ ਦੇ ਪੁਆਏ ਆ, ਇੱਥੋਂ ਤੱਕ ਤੇ ਭੁਗਤਣੇ ਆ, ਹੋਰ ਕਿੰਨਾ ਕੁ ਭੁਗਤੀ ਜਾਈਏ।
ਚੱਲ Lucky, ਕੋਈ ਗੱਲ ਨਹੀਂ ਹੈਗੀ ਬਾਊ। ਹੁਣ ਇਹ ਆ ਵੀ ਹੁਣ ਜਿਸ ਤਰ੍ਹਾਂ ਵੀ ਆ ਨਾ, ਹੁਣ ਗਰਮੋ ਗਰਮੀ 'ਚ ਨਹੀਂ ਆਣਾ, ਤੇ ਮੈਨੂੰ ਨਾ ਸਲਾਹ ਦੇ ਵੀ ਹੁਣ ਕਿੱਦਾਂ ਤੇ ਕਿਹੜਾ ਟਾਈਮ ਰੱਖਣਾ ਵਾ ਤੇ ਆਪਾਂ ਨਾ ਕੁੜੀ ਨੂੰ ਘਰ ਤੋਰੀਏ।
ਫਿਰ ਮੰਮੀ ਮੈਂ ਇਦਾਂ ਕਰਦਾ, ਦੁਕਾਨ ਤੇ ਨਹੀਂ ਜਾਂਦਾ ਅੱਜ, ਮੈਂ ਘਰੇ ਰਹਿਣਾ ਵਾ।
ਹੂੰ।
ਕਿਉਂਕਿ ਮੈਨੂੰ ਪਤਾ ਨਾ ਰਿੰਕਪਾਲ ਆਏਗਾ ਤੇ ਕਿੱਥੋਂ ਬੋਲਦਾ, ਮੈਨੂੰ ਪਤਾ ਵਾ। ਆਉਣਾ ਵਾ ਰਿੰਕਪਾਲ ਨੇ ਆਉਣਾ, ਕਿੰਨੇ ਕਿੰਨੇ ਆਉਣਾ ਵਾ?
ਹਾਲੇ ਨਾ ਉਹਨੇ ਸਿਰਫ ਇਹੋ ਹੀ ਕਿਹਾ ਵਾ।